ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ bhagwant mann ਦੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ ਵੀ ਸਾਰੇ ਕਿਤੋਂ ਸਫਾ ਹੋ ਗਿਆ ਆਪਣਾ ਝਾੜੂ ਵਾਲਿਆਂ ਦਾ, ਹਨਾ, ਜਿਹਦੇ ਵਿੱਚ ਕੀ ਇਹ ਕਿੱਕਲੀ ਗਾਉਂਦਾ ਸੀ ਉਹਨਾਂ ਵਾਸਤੇ ਵੀ, ਕਹਿੰਦਾ ਸੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਹਨਾ। ਤਾਂ ਇਹ ਹੋ ਗਿਆ ਉਲਟ, ਹੁਣ ਇਹ ਹੋ ਗਿਆ ਐਂ ਵੀ ਕੱਕਲੀ ਕਲੀਰ ਦੀ ਬੁਰੀ ਹਾਲਤ ਸਾਡੇ bhagwant mann ਵੀਰ ਦੀ, ਹਨਾ। ਜਿਹਦੇ ਵਿੱਚ ਕੀ ਉਲਟਾ ਕਹਿੰਦਾ ਸੀ ਤੇ ਉਹ ਉਲਟੀ ਕਿੱਕਲੀ ਕਲੀਰ ਦੀ ਇਹਦੀ ਪੈ ਗਈ ਵਿਚਾਰੇ ਦੀ। ਜਿਹਦੇ ਵਿੱਚ ਕੀ ਅੱਜ ਆਪਾਂ ਵੀਡੀਓ ਬਣਾ ਰਹੇ ਇਹਨਾਂ ਵਾਸਤੇ, ਕਿਉਂਕਿ ਅਪਡੇਟ ਹੋਰ ਵੀ ਇੱਥੋਂ ਬਹੁਤ ਆ ਰਹੀ ਸੀ ਸਾਡੇ ਕੋਲੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੰਗਣਾ ਦੀ ਆਹ ਦੋ ਕੁ ਦਿਨਾਂ ਤੋਂ ਬਹੁਤ ਵੀਡੀਓ ਵਾਇਰਲ ਹੋ ਰਹੀਆਂ। ਬੈਠੇ ਬੈਠੇ ਸੋਚ ਲਿਆ ਚਲੋ bhagwant mann ਤੇ ਪਾ ਦਈਏ, ਤਾਂ ਕਿ ਸਾਨੂੰ ਜਿਵੇਂ ਕਿ ਪਤਾ ਲੱਗਿਆ ਵੀ ਕੁਝ ਕੁ ਇਹਨਾਂ ਦੇ ਇੱਕ ਦੋ ਪਾਰਟੀਆਂ ਦੇ ਬੰਦੇ ਜਿੱਤੇ ਆ, ਹਨਾ, ਬਾਕੀ ਤਾਂ ਇਹ ਤਾਂ ਸਫਾਈ ਹੋ ਗਿਆ ਪੰਜਾਬ ਦੇ ਵਿੱਚ। ਤੇ ਜਿਵੇਂ ਸੈਂਟਰ ਸਰਕਾਰ ਆ ਗਈ, ਜਿਵੇਂ ਕਿ ਮੋਦੀ ਆ ਗਿਆ, ਤੇ ਜਿਵੇਂ ਆਪਣਾ ਅੰਮ੍ਰਿਤਪਾਲ ਸਿੰਘ ਜੋ ਉਹ ਵੀ ਜਿੱਤ ਗਏ, ਬਹੁਤ ਚੰਗਾ ਕੰਮ ਹੋ ਗਿਆ। ਤੇ ਦੂਜਾ ਨੰਬਰ ਆਪਣਾ ਹਰਸਿਮਰਤ ਕੌਰ ਬਠਿੰਡਾ, ਇਹ ਤਾਂ ਜਿੱਤਦੀ ਆਏ ਆ, ਹਨਾ, ਆਪਾਂ ਨੂੰ ਪਤਾ। ਤੇ ਇੱਕ ਆਪਣਾ ਉਹਨਾਂ ਚਾਹੁੰਦਾ ਭਰਾ ਜੋ ਲੱਖਾ ਸਿੰਘ ਸਿਧਾਣਾ, ਲੋਕ ਕਿਉਂਕਿ ਯਾਰ ਤੁਹਾਨੂੰ ਕੀ ਕਹਿਣਾ ਚਾਹੀਏ, ਹੁਣ ਕੁਛ ਕਹਿ ਵੀ ਨਹੀਂ ਸਕਦੇ ਕਿਸੇ ਨੂੰ, ਹਨਾ, ਵੀ ਲੋਕਾਂ ਦਾ ਜ਼ਮੀਰ ਮਰਿਆ ਪਿਆ। ਉਹ ਯੋਧਾ ਵਿਚਾਰਾ ਪੰਜਾਬ ਦੇ ਵਾਸਤੇ ਗੱਲਾਂ ਕਰਦਾ ਸੀ, ਤੇ ਜੋ ਕਿ ਉਹਨੂੰ ਵੋਟ ਬਹੁਤ ਘੱਟ ਪਈ ਆ, ਵੀ ਲੱਖ ਲੱਖ ਦੇ ਕੁਛ ਕੁ ਨੇੜੇ ਸੀਗੇ, ਅੱਸੀ ਪਚਾਸੀ ਹਜ਼ਾਰ ਦੇ ਨੇੜੇ ਸੀ। ਤਾਂ ਕਿ ਵੀ ਐਂ ਵੀ ਜਿੰਨੇ ਕੁ ਲੋਕ ਹੈਗੇ ਸੀ, ਜਿਹੜੇ ਹਿਸਾਬ ਨਾਲ ਕਾਫਲਾ ਸੀ ਬਹੁਤ ਜ਼ਿਆਦਾ ਸੀ, ਤਿੰਨ ਚਾਰ ਲੱਖ ਲੋਕ ਉਹਦੇ ਮਗਰ ਕਾਫਲੇ ਦੇ ਹਿਸਾਬ ਨਾਲ ਤਾਂ ਦੇਖੀਏ ਤਾਂ ਬਹੁਤ ਸੀ, ਪਰ ਵੋਟ ਘੱਟ ਪਈ, ਕਿਉਂਕਿ ਲੋਕ ਜਿਵੇਂ ਵੀ ਲਾ ਲਓ ਬਦਲੇ ਜਾਂਦੇ ਯਾਰ, ਕਿਸੇ ਦੇ ਦਿਲ 'ਚ ਕੌਣ ਵੜਿਆ। ਜਿਵੇਂ ਉਹ ਪੰਜਾਬ ਦੇ ਮੁੱਦਿਆਂ 'ਤੇ, ਆਪਣੇ ਨਸ਼ੇ ਦੇ ਮੁੱਦਿਆਂ 'ਤੇ, ਆਪਣੇ ਸਾਰੇ ਸਾਰੇ ਮੰਨ ਕੇ ਚੱਲੋ ਵੀ ਆਪਣੇ ਪੰਜਾਬ ਵਾਸਤੇ ਗੱਲ ਕਰਦਾ ਯਾਰ, ਕਹਿ ਕਹਿ ਸਕਦੇ ਆਪਾਂ ਇਹ ਗੱਲ ਵੀ ਜਿਹਦੇ ਵਿੱਚ ਕੀ ਹੁਣ ਆਪਾਂ ਕਿਸੇ ਦੇ ਬੱਚਿਆਂ ਬਾਰੇ, ਸਾਰਿਆਂ ਬਾਰੇ, ਜਿਵੇਂ ਕਿ ਚਿੱਟੇ ਨਾਲ ਮਰ ਜਾਂਦੇ ਆ ਤੇ ਨਸ਼ਿਆਂ ਨਾਲ, ਹਨਾ, ਨਸ਼ੇ ਦਾ ਮੁੱਦਾ ਵੀ ਉਹਨਾਂ ਨੇ ਚੱਕਿਆ ਸੀਗਾ ਲੱਖਾ ਸਿੰਘ ਸਿਧਾਣਾ ਨੇ, ਤੇ ਪੰਜਾਬੀ ਮਾਂ ਬੋਲੀ ਵੀ ਉਹ ਉਹਨੇ ਚੱਕੀ ਆਪਣੇ ਯੋਧੇ ਨੇ ਵਿਚਾਰੇ ਨੇ, ਤੇ ਜਿਹਦੇ ਵਿੱਚ ਕਿ ਕੋਈ ਕੋਈ ਕਰਦਾ ਦੇਸ਼ ਨੂੰ, ਦੇਸ਼ ਵਾਸਤੇ ਕੋਈ ਕੋਈ ਲੜਦਾ, ਹਰ ਕੋਈ ਮੰਨ ਕੇ ਚੱਲੋ ਇਹ ਤਾਂ ਵੋਟਾਂ ਪਾ ਕੇ ਸਾਈਡ 'ਤੇ ਹੋ ਜਾਂਦੇ ਆ। ਕੋਈ ਐਂ ਦੱਸੋ ਇਹਨਾਂ ਚੋਂ ਕਿਤੇ ਕਿਸੇ ਨੇ ਭਾਸ਼ਣ ਕਰਿਆ ਗਾ? ਹਰਸਿਮਰਤ ਕੌਰ ਜਾਂ ਕੋਈ ਵੀ ਇੰਨਾ ਚਿਰ ਇਹ ਰਹਿ ਗਿਆ, bhagwant mann ਹਜੇ ਢਾਈ ਸਾਲ ਹੋਰ ਆ ਇਹਦੀ, ਇਹਨੇ ਕਿਤੇ ਕਿਹਾ ਗਾ ਵੀ ਮੈਂ ਆਹ ਬੰਦ ਕਰੂੰ, ਉਹ ਕਰੂੰ? ਇਹਨੇ ਕਰਿਆ ਸੀ ਵਾਅਦਾ ਵੀ ਉਹ ਨਸ਼ੇ ਬੰਦ ਕਰੂੰ, ਹੋ ਗਏ? ਕੁਝ ਨਹੀਂ ਬੰਦ ਹੋਇਆ। ਤਾਂ ਕਰਕੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਅੱਜ ਦੀ ਅਪਡੇਟ ਆਪਣੀ ਇਹੀ ਸੀ। ਬੈਠੇ ਬੈਠੇ ਸੋਚ ਲਿਆ ਮਾਂ ਚਲੋ bhagwant mann ਤੇ ਪਾ ਦਈਏ, ਕਿੱਕਲੀ ਕਲੀਰਾਂ ਪਾਈ ਜਾਂਦਾ ਸੀ ਸਾਰਿਆਂ ਤੇ, ਤਾਂ ਅੱਜ ਆਪਾਂ ਇਹਦੇ ਤੇ ਵੀ ਬੋਲ ਕੇ ਦੇਖ ਲਈ। ਚਲੋ ਭਾਈ, ਜਦੋਂ ਤੱਕ ਵੀਡੀਓ ਜਾਊ ਭਰਾ ਬਣ ਕੇ ਕਰ ਦਿਓ ਸ਼ੇਅਰ। ਆਪਣੇ ਨਿਊ ਚੈਨਲ ਆ Sanjay sidhu, ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ, thank you.